5 ਕਿਲੋ beej ਲੈਣ ਵਾਸਤੇ ਤੁਸੀਂ ਲੱਖ ਰੁਪਇਆ ਭਰਿਆ।
ਲੱਖ ਰੁਪਇਆ, ਲੱਖ ਰੁਪਇਆ ਭਰਿਆ ਹੋਇਆ।
ਠੀਕ।
327, 826, 372 ਔਰ 3386, 3385, 303, ਇਹ ਜਿਹੜੇ ਬੀਜ ਰੈਡੀ ਨੇ ਸਾਡੇ ਕੋਲ।
ਹੂੰ।
ਇੱਥੇ ਆਓ, ਆਪਦੀ ਤਸੱਲੀ ਕਰੋ, ਬੀਜ ਦੇਖੋ, ਸਾਡੇ ਲਾਇਸੈਂਸ ਦੇਖੋ।
ਬਸ ਉਦੋਂ ਲੈ ਆਓ।
15 ਕਿੱਲੇ ਲਾਏ ਸੀ, ਉਹ 15 ਕਿੱਲਿਆਂ ਦਾ ਬੀਜ ਰੱਖਿਆ।
ਹੂੰ।
ਹੁਣ ਸਾਡੇ ਕੋਲ ਇੰਨਾ ਗ੍ਰਾਹਕ ਹੈ ਕਿ ਅਸੀਂ ਇੱਥੇ ਹੀ ਦੇ ਦਾਂਗੇ, ਅਸੀਂ ਦੁਕਾਨਾਂ ਤੇ ਮਾਲ ਨਹੀਂ ਦੇਵਾਂਗੇ।
ਸਤਿ ਸ਼੍ਰੀ ਅਕਾਲ ਦੋਸਤੋ, pendupodcast ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਜਿਵੇਂ ਕਿ ਆਪਾਂ farming ਦੇ ਰਿਲੇਟਡ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਤੇ ਅੱਜ ਆਪਾਂ ਇਹੋ ਜਿਹੀ ਵੀਡੀਓ ਲੈ ਕੇ ਆਏ ਹਾਂ ਜੋ ਤੁਹਾਡੇ ਕੰਮ ਆਊਗੀ। ਪਿੰਡ ਨੰਗਲ ਢਾਣੀ, ਤਹਿਸੀਲ Ratia, ਜ਼ਿਲ੍ਹਾ ਫਤਿਹਾਬਾਦ। ਜਿਵੇਂ ਕਿ ਕਣਕ ਦਾ ਜਿਹੜਾ ਹੁਣ ਬਿਜਾਈ ਦਾ ਸੀਜ਼ਨ ਉਹ ਸ਼ੁਰੂ ਹੋਣ ਵਾਲਾ 15-20 ਦਿਨਾਂ ਤੱਕ, ਤੇ ਕਣਕ ਦੇ ਬੀਜ ਦੀ ਹੈ ਜਿਹੜੀ ਆਪਾਂ ਨੂੰ ਲੋੜ ਪੈਣੀ ਹੈ। ਤੇ ਅੱਜ ਆਪਾਂ ਪਿੰਡ ਨੰਗਲ ਢਾਣੀ ਪਹੁੰਚੇ ਆਪਾਂ ਰਣਜੀਤ ਕ੍ਰੋਪ ਸਾਇੰਸ ਤੇ, ਜਿੱਥੇ ਬਾਈ ਨੇ ਆਪਦੇ ਪਿੰਡ ਵਿੱਚ ਆਪਦੇ ਘਰੇ ਹੀ ਇੱਕ ਸੈਟਅਪ ਤਿਆਰ ਕੀਤਾ ਹੋਇਆ ਹੈਗਾ, ਜਿਹੜਾ ਕਿ ਬੀਜ ਨੂੰ ਗ੍ਰੇਡਿੰਗ ਕਰਕੇ ਉਹਦੇ ਵਿੱਚੋਂ ਵਧੀਆ ਕੁਆਲਿਟੀ ਦਾ ਬੀਜ ਤਿਆਰ ਕੀਤਾ ਜਾਂਦਾ ਹੈਗਾ। ਬਾਈ ਨਾਲ ਪੂਰੀ ਗੱਲਬਾਤ ਕਰਾਂਗੇ ਵੀ ਇਹ ਜਿਹੜਾ ਪ੍ਰੋਪਰ ਆਈਡੀਆ ਆਇਆ ਜਾਂ ਜਿਹੜਾ ਇਹ ਸੈਟਅਪ ਲਾਇਆ, ਉਹ ਇਹਨਾਂ ਦੇ ਕਿਵੇਂ ਦਿਮਾਗ ਦੇ ਵਿੱਚ ਗੱਲ ਆਈ। ਤੇ ਜਿਵੇਂ ਹੁਣ ਮਾਰਕੀਟ ਦੇ ਵਿੱਚ ਆਪਾਂ ਜਾਂਦੇ ਹੈਗੇ, ਕਿਸਾਨ ਬੀਜ ਲੈਂਦੇ ਨੇਗੇ, ਜਿੱਥੇ ਕਿ ਆਪਾਂ ਨੂੰ ਕੋਈ ਮੰਨ ਲਓ ਵੀ ਗਰੰਟੀ ਨਹੀਂ ਹੁੰਦੀ ਵੀ ਆਪਾਂ ਉਹ ਕਿੱਥੇ ਬਣ ਕੇ ਆਇਆ ਗਾ, ਵੀ ਥੈਲਿਆਂ ਦੇ ਵਿੱਚ ਬਣ ਕੇ ਆਉਂਦਾ ਗਾ, ਦੁਕਾਨਾਂ ਦੇ ਉੱਤੋਂ ਲੈ ਕੇ ਆ ਜਾਂਦੇ ਹਾਂ ਆਪਾਂ, ਤੇ ਆਪਾਂ ਉਗਦਾ ਗਾ ਜਾਂ ਉਦੋਂ ਬਾਅਦ ਹੀ ਪਤਾ ਲੱਗਦਾ ਉਹ ਕੀ ਨਿਕਲਦਾ ਗਾ। ਪਰ ਬਾਈ ਦੇ ਇੱਥੇ ਅੱਖਾਂ ਦੇ ਸਾਹਮਣੇ ਤੁਸੀਂ ਦੇਖ ਸਕਦੇ ਹੋਗੇ ਵੀ ਆ ਕੇ ਕੁਆਲਿਟੀ ਚੈੱਕ ਕਰ ਸਕਦੇ ਹੋਗੇ। ਸੋ ਆਓ ਆਪਾਂ ਗੱਲ ਕਰਦੇ ਹਾਂ ਬਾਈ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ ਠੀਕ ਠਾਕ ਹੋ?
ਹਾਂਜੀ, ਵਧੀਆ।
ਅੱਛਾ ਬਾਈ ਜੀ, ਪਹਿਲਾਂ ਤਾਂ ਤੁਹਾਡਾ ਸੈਟਅਪ ਬਹੁਤ ਸੋਹਣਾ ਗਾ ਜਿਹੜਾ ਤੁਸੀਂ ਇਹ ਪਹਿਲ ਕੀਤੀ। ਜਿਵੇਂ ਹੁਣ ਜ਼ਿਮੀਂਦਾਰਾਂ ਦੇ ਕਿਸਾਨਾਂ ਦੇ ਮੁੰਡੇ ਆ ਜਿਹੜੇ ਉਹ ਖੇਤੀ ਦੇ ਵਿੱਚ ਲੱਗ ਰਹੇ ਆ ਤੇ ਨਾਲ ਇੱਕ ਸਹਾਇਕ ਧੰਦਾ ਨਹੀਂ ਉਹਨਾਂ ਨੂੰ ਜਿਹੜੇ ਕਿ ਲੱਭਦੇ।
ਹਾਂਜੀ
ਜਿਵੇਂ ਤੁਸੀਂ ਇੱਕ ਸਹਾਇਕ ਧੰਦਾ ਵੀ ਇਹ ਤੁਹਾਡਾ ਬਿਜ਼ਨਸ ਦੇ ਤਰ੍ਹਾਂ ਵੀ ਲੈ ਸਕਦੇ ਹੋ ਇਹਨੂੰ।
ਹਾਂਜੀ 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 ਹਾਂਜੀ।
ਇਹ ਤੁਹਾਡਾ ਇਹ ਆਈਡੀਆ ਕਿਵੇਂ ਆਇਆ ਵੀ ਤੁਸੀਂ ਘਰੇ ਬੀਜ ਤਿਆਰ ਕਰਕੇ ਤੇ ਤੁਸੀਂ ਉਸ ਨੂੰ ਮਾਰਕੀਟ ਦੇ ਵਿੱਚ ਸੇਲ ਕਰ ਰਹੇ ਹੋ?
ਮੈਂ ਕਿਸਾਨ ਵੀਰਾਂ ਨੂੰ ਦੱਸਣਾ ਚਾਹਾਂਗਾ, ਮੈਂ ਰਣਜੀਤ ਸਿੰਘ, ਪਿੰਡ ਨੰਗਲ ਢਾਣੀ, ਤਹਿਸੀਲ Ratia, ਜ਼ਿਲ੍ਹਾ ਫਤਿਹਾਬਾਦ। ਇਹ ਜਿਹੜੀ ਸਾਡੀ ਫੈਕਟਰੀ ਹੈ, ਇਹ ਫੈਕਟਰੀ ਦੇ ਵਿੱਚ ਤਬਦੀਲ ਹੋਏ ਕੁਛ ਹੀ ਸਾਲ ਹੋਏ ਨੇ।
ਹੂੰ।
ਸਾਨੂੰ ਬੀਜ ਦਾ ਕੰਮ ਕਰਦੇ 2015 ਤੋਂ ਅਸੀਂ ਕਰ ਰਹੇ ਹਾਂ।
ਹੂੰ।
ਮੈਂ ਕਾਲਜ ਪੜ੍ਹਿਆ ਕਰਦਾ ਸੀ, ਉਸ ਟਾਈਮ ਮੇਰੇ ਨਾਲ ਬਿਸ਼ਨੋਈਆਂ ਦੇ ਮੁੰਡੇ ਪੜ੍ਹਿਆ ਕਰਦੇ ਸੀ, ਜਿਹੜੇ ਕਿ ਪੂਸਾ ਦੇ ਵਿੱਚ ਜਾਇਆ ਕਰਦੇ ਸੀ।
ਹੂੰ।
ਮੈਂ ਕਦੇ ਪੂਸਾ ਯੂਨੀਵਰਸਿਟੀ ਨਹੀਂ ਦੇਖੀ ਸੀ ਦਿੱਲੀ ਦੇ ਅੰਦਰ, ਔਰ ਉਹਨਾਂ ਦੇ ਨਾਲ ਮੈਂ ਪਹਿਲੀ ਵਾਰ ਦਿੱਲੀ ਗਿਆ ਸੀ ਮੇਲੇ ਦੇ ਵਿੱਚ।
ਜੀ।
ਉੱਥੇ ਮੇਲੇ ਦੇ ਵਿੱਚ ਗਏ ਅਸੀਂ, ਉੱਥੋਂ ਬੀਜ ਲਿਆਏ ਵੀ ਮੰਨ ਲਓ ਆਪਣੇ ਖੇਤ ਦੇ ਵਿੱਚ ਲਾਉਣ ਵਾਸਤੇ। ਸਾਨੂੰ ਬੀਜ ਵਧੀਆ ਲੱਗਿਆ। ਉਸ ਤੋਂ ਬਾਅਦ ਫਿਰ ਨਵਾਂ ਯੁੱਗ ਸ਼ੁਰੂ ਹੋ ਗਿਆ ਜਿਹੜਾ ਕਿ WhatsApp ਦਾ।
ਹੂੰ
WhatsApp 'ਤੇ ਫਿਰ ਜਿਹੜੇ ਉੱਥੋਂ ਦੇ ਇੱਕ ਜੈਨੇਟਿਕ ਦੇ ਹੈੱਡ ਸੀ ਡਾਕਟਰ AK Singh, ਉਹਨਾਂ ਨੂੰ ਅਸੀਂ ਆਪਦੇ ਖੇਤ ਦੀਆਂ ਜਿਹੜੀਆਂ ਵੀਡੀਓ ਪਾਉਂਦੇ ਰਹਿੰਦੇ ਸੀ।
ਹੂੰ
ਉਹਨਾਂ ਨੇ ਸਾਡੀ ਮੁਲਾਕਾਤ ਹੋਣ ਲੱਗੀ, ਯੂਨੀਵਰਸਿਟੀ ਜਾਂਦੇ ਉਹਨਾਂ ਨਾਲ ਮੁਲਾਕਾਤ ਹੋਣ ਲੱਗੀ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਤੁਸੀਂ ਚੰਗੀ ਖੇਤੀ ਕਰਦੇ ਹੋ, ਵਧੀਆ ਤੁਹਾਡੇ ਪਾਣੀ ਹੈ, ਤਾਂ ਤੁਸੀਂ ਬੀਜ ਦਾ ਕੰਮ ਸਟਾਰਟ ਕਰੋ।
ਹੂੰ
ਮੈਂ ਉਹਨਾਂ ਨੂੰ ਕਿਹਾ ਜੀ ਸਾਡੇ ਇਹ ਸਿਸਟਮ ਸਮਝ ਤੋਂ ਪਰੇ ਹੈ ਵੀ ਸਾਨੂੰ ਇਸ ਬਾਰੇ ਜਾਣਕਾਰੀ ਨਹੀਂ ਹੈਗੀ।
ਹੂੰ
ਉਹ ਕਹਿੰਦੇ ਵੀ ਤੁਸੀਂ ਕੋਈ ਕਿਸੇ ਨੂੰ ਗੁਰੂ ਬਣਾਓ। ਮੈਂ ਕਿਹਾ ਜੀ ਤੁਸੀਂ ਸਾਨੂੰ ਜਾਂ ਤਾਂ ਕੋਈ ਬੰਦਾ ਦਿਓ।
ਜੀ।
ਫਿਰ ਪਾਣੀਪਤ ਤੋਂ ਜੀ ਮੇਰੇ ਜੋ ਗੁਰੂ ਨੇਗੇ, ਆਪਣੇ ਪੰਜਾਬੀ ਦੇ ਵਿੱਚ ਆਪਾਂ ਗੁਰੂ ਨਹੀਂ ਕਹਿ ਸਕਦੇ ਕਿਉਂਕਿ ਆਪਣੇ ਗੁਰੂ ਦਾਸੀ ਨੇ, ਅਤੇ ਆਪਣੇ ਜੋ ਮੇਰੇ ਉਸਤਾਦ ਜੀ ਨੇ ਉਹ ਪ੍ਰੀਤਮ ਸਿੰਘ ਜੀ ਹੈਗੇ ਨੇ ਸਫੀਦੋ ਤੋਂ।
ਹੂੰ ਹੂੰ ਹੂੰ
ਉਹਨਾਂ ਤੋਂ ਮੈਂ ਗੁਣ ਲਏ, ਉਹਨਾਂ ਨੇ ਮੈਨੂੰ ਇੱਕ ਆਪਣੇ ਬੱਚੇ ਦੀ ਤਰ੍ਹਾਂ ਜੋ ਵੀ ਹੈ ਗੁਣ ਦਿੱਤੇ ਅਤੇ ਥੋੜ੍ਹਾ ਥੋੜ੍ਹਾ ਕੰਮ ਵੱਧਦਾ ਵੱਧਦਾ ਅੱਜ ਮੈਂ ਇੱਥੇ ਪਹੁੰਚਿਆ।
ਜੀ।
ਹਾਂਜੀ।
ਪਰ ਬਈ ਦੇਖੀਏ ਜਿਵੇਂ ਹੁਣ ਆਪਾਂ ਕੰਮ ਤਾਂ ਸਟਾਰਟ ਕਰ ਲੈਂਦੇ ਹਾਂ, ਜੇ ਕੋਈ ਵੀ ਆਪਾਂ ਕੰਮ ਸਟਾਰਟ ਕਰਦੇ ਹਾਂ ਜਾਂ ਆਪਾਂ ਹੋਰ ਲਾ ਲਈਏ, ਡੇਅਰੀ ਫਾਰਮ ਲਾ ਲਈਏ, ਕੁਛ ਵੀ ਲਾ ਲਈਏ, ਪਰ ਆਪਾਂ ਨੂੰ ਦਿੱਕਤ ਆਉਂਦੀ ਹੈ ਮੇਨ ਮਾਰਕੀਟਿੰਗ।
ਹਾਂਜੀ। ਹਾਂਜੀ।
ਜਿਵੇਂ ਹੁਣ ਮਾਰਕੀਟ ਦੇ ਵਿੱਚ ਆਪਾਂ ਦੇਖੀਏ ਵੀ ਬਹੁਤ ਸਾਰੀਆਂ ਕੰਪਨੀਆਂ ਬੀਜ ਬਣਾ ਰਹੀਆਂ ਨੇ, ਇਹ ਇੱਕ ਨਵੇਂ ਬੰਦੇ ਲਈ ਇੱਕ ਬਹੁਤ ਵੱਡਾ ਚੈਲੰਜ ਹੋ ਜਾਂਦਾ ਹੈਗਾ ਵੀ ਉਹ ਆਪਦਾ ਮਿਹਨਤ ਨਾਲ ਤਿਆਰ ਕੀਤਾ ਹੋਇਆ ਬੀਜ ਲਿਜਾ ਕੇ ਉਹ ਸੇਲ ਕਿਸ ਤਰੀਕੇ ਨਾਲ ਕਰੇ।
ਹੂੰ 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 ਹੂੰ।
ਤੇ ਤੁਹਾਨੂੰ ਕੋਈ ਇਹੋ ਜਿਹੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਸਟਾਰਟਿੰਗ ਦੇ ਵਿੱਚ, ਜਾਂ ਤੁਹਾਨੂੰ ਲੱਗਿਆ ਵੀ ਹੁਣ ਵੀ ਮੈਂ ਬੀਜ ਦੀ ਜਿਹੜੀ ਮਾਰਕੀਟਿੰਗ ਆ ਉਹ ਕਿਸ ਤਰ੍ਹਾਂ ਨਾਲ ਕਰਾਂ ਤੇ ਕਿਸਾਨਾਂ ਦਾ ਵਿਸ਼ਵਾਸ ਕਿਵੇਂ ਜਿੱਤਿਆ ਜਾਵੇ?
ਦੇਖੋ ਜੀ, ਸ਼ੁਰੂ ਤੋਂ 3 ਸਾਲ ਸਾਨੂੰ ਇਹ ਦਿੱਕਤਾਂ ਜ਼ਰੂਰ ਆਈਆਂ ਨੇ ਕਿ ਸਾਨੂੰ ਬੀਜ ਵੇਚਣ 'ਚ ਬਹੁਤ ਦਿੱਕਤ ਆਈ ਹੈ, ਬੀਜ ਨਹੀਂ ਵਿਕਦਾ ਸੀ।
ਹੂੰ ਹੂੰ
ਪਰ ਜਿਹੜੇ ਕਿਸਾਨ ਲੈ ਕੇ ਜਾਂਦੇ ਸੀ ਉਹ ਕਿਸਾਨ ਚੈਨ ਵਰ ਚੈਨ, ਜਿਵੇਂ ਮੰਨ ਲਓ ਇੱਕ ਨਾਲ 5 ਜੁੜ ਗਏ, 5 ਨਾਲ 10 ਜੁੜ ਗਏ, ਇਸ ਤਰ੍ਹਾਂ ਕਿਸਾਨ ਜੁੜਦੇ।
ਹੂੰ
ਅੱਜ ਸਾਡੇ ਕੋਲ 12 ਤੋਂ 13 ਹਜ਼ਾਰ ਕਿਸਾਨ ਜਿਹੜਾ ਸਾਡੇ ਨਾਲ ਜੁੜਿਆ ਹੋਇਆ, ਪੱਕਾ ਕਿਸਾਨ ਜੁੜਿਆ ਹੋਇਆ।
ਮੰਨ ਲਓ ਤੁਹਾਡੇ ਨਾਲ ਪੱਕਾ ਕਿਸਾਨ ਜੁੜ ਗਿਆ, ਜਿਹੜਾ ਇੱਕ ਵਾਰੀ ਬੀਜ ਲੱਗਿਆ ਉਹ ਹਰ ਵਾਰ ਲਿਆਂਦਾ।
ਹਾਂਜੀ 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 ਹਾਂਜੀ।
ਹੂੰ
ਮੇਰਾ ਜਿਹੜਾ ਹੁਣ ਫੋਨ ਹੈ ਜੀ, ਮੇਰੇ ਫੋਨ 'ਤੇ ਤੁਸੀਂ ਇਹ ਹਿਸਾਬ ਲਾ ਲਓ ਇੱਕ ਦਿਨ ਦੇ ਵਿੱਚ 500 700 ਫੋਨ ਆਉਂਦਾ, ਜਿਹਦੇ ਵਿੱਚੋਂ ਕਮ ਸੇ ਕਮ 3000 ਬੰਦਾ ਜਿਹੜਾ ਫੋਨ ਮਿਲਾਉਂਦਾ ਹੋਣਾ ਵੀ ਫੋਨ ਮਿਲਦਾ ਨਹੀਂ ਔਰ ਵੇਟ ਨਹੀਂ ਮਿਲਦਾ ਹੀ ਨਹੀਂ।
ਵੇਟਿੰਗ 'ਚ ਚੱਲਦਾ, ਮਿਲਦੇ ਨਹੀਂ।
ਜਿਹੜਾ ਮਿਲਦਾ ਉਹ 500 700 ਜਿਹੜੇ ਫੋਨ ਮਿਲਦੇ ਨੇ, ਉਹਨਾਂ 'ਚੋਂ ਅਸੀਂ ਵੱਧ ਤੋਂ ਵੱਧ 200 ਫੋਨ ਸੁਣੇ ਜਾਂਦੇ ਨੇ, ਕਿਉਂਕਿ ਤੁਸੀਂ ਲਾ ਲਓ ਵੀ ਸਾਹਿਬ ਇੱਕ ਕਿਸਾਨ ਨਾਲ ਗੱਲ ਹੋਵੇਗੀ ਤਾਂ 1 ਮਿੰਟ ਤੋਂ ਲੈ ਕੇ 3 ਮਿੰਟਾਂ ਤੱਕ ਗੱਲ ਹੁੰਦੀ ਹੈ, ਅਤੇ ਅਸੀਂ 3 ਬੰਦੇ ਫੋਨ ਸੁਣਦੇ ਹਾਂ ਜੀ ਇੱਕ ਫੋਨ ਨੂੰ, ਔਰ ਬਹੁਤ ਜ਼ਿਆਦਾ ਮਤਲਬ ਕਿਸਾਨਾਂ ਦਾ ਪਿਆਰ ਮਿਲ ਰਿਹਾ।
ਹੂੰ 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 ਹੂੰ
ਬਾਕੀ ਹਾਂ, ਇਹ ਵੀ ਹੈ ਕਿ ਜਦੋਂ ਤੁਸੀਂ ਕੰਮ ਕੋਈ ਚੰਗਾ ਕੰਮ ਕਰਦੇ ਹੋ, ਲੱਤਾਂ 'ਚ ਖਿੱਚਣ ਵਾਲੇ ਵੀ ਹੁੰਦੇ ਨੇ, ਕਿਉਂਕਿ ਇਹ ਕੁਛ ਲੋਕ ਐਸੇ ਵੀ ਹੁੰਦੇ ਨੇ ਜਿਨ੍ਹਾਂ ਨੇ ਬਾਬੇ ਨਾਨਕ ਨੂੰ ਨਹੀਂ ਬਖਸ਼ਿਆ ਅਤੇ ਆਪਾਂ ਤਾਂ ਚੀਜ਼ ਹੀ ਕੀ ਆ, ਕਿਉਂਕਿ ਉਹਨਾਂ ਨੇ ਇਹ ਸੋਚਣਾ ਹੁੰਦਾ ਕਿ ਇਹ ਤਾਂ ਠੱਗ ਨੇ, ਇਹਨਾਂ ਨੇ ਤਾਂ ਐਡਵਰਟਾਈਜ਼ਮੈਂਟ ਵਾਸਤੇ ਵੀਡੀਓ ਪਾਤੀ ਵਗੈਰਾ ਵਗੈਰਾ।
ਹੂੰ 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 ਹੂੰ
ਮੈਂ ਨਾ ਕਿਸੇ ਕਿਸਾਨ ਦੀ ਬੁਕਿੰਗ ਕਰਾਂ, ਨਾ ਕਿਸੇ ਕਿਸਾਨ ਤੋਂ ਐਡਵਾਂਸ ਪੈਸੇ ਪਾਵਾਂ, ਨਾ ਕਿਸੇ ਕਿਸਾਨ ਨੂੰ ਕਹਾਂ ਕਿ ਮੈਂ ਤੇਰਾ ਬੀਜ ਭੇਜ ਦੂੰਗਾ, ਮੈਨੂੰ ਪੈਸੇ ਪਾ।
ਹੂੰ ਠੀਕ, ਜੇ ਮੌਕੇ ਤੇ ਬੀਜ ਮਿਲਦਾ ਤਾਂ ਬਸ ਉਦੋਂ ਲੈ ਆਓ।
ਇੱਥੇ ਆਓ, ਆਪਦੀ ਤਸੱਲੀ ਕਰੋ, ਬੀਜ ਦੇਖੋ, ਸਾਡੇ ਲਾਇਸੈਂਸ ਦੇਖੋ, ਠੀਕ ਹੈ।
ਹੂੰ
ਇੱਕ ਬੀਜ ਵੇਚਣ ਵਾਲੇ ਲਾਇਸੈਂਸ ਅਲੱਗ ਹੁੰਦੇ ਨੇ, ਇੱਕ ਜਿਹੜੇ ਬੀਜ ਤੁਸੀਂ ਯੂਨੀਵਰਸਿਟੀਆਂ ਚੋਂ ਲਏ ਨੇ, ਕਿ ਯੂਨੀਵਰਸਿਟੀ ਨੇ ਤੁਹਾਨੂੰ ਲਾਇਸੈਂਸ ਦਿੱਤਾ ਉਸ ਬੀਜ ਦਾ, ਜਿਵੇਂ ਕਿ ਹੁਣ 371 ਹੋ ਗਈ, 372 ਹੋ ਗਈ, 327, 826, 3386, ਇਹਨਾਂ ਦੀ ਬੜੀ ਮੰਗ ਆ ਰਹੀ ਹੈ।
ਹੂੰ ਹੂੰ। ਹੁਣ ਇਹ ਚੀਜ਼ ਦੇ ਉੱਤੇ ਬਾਈ ਜਿਵੇਂ ਗੱਲ ਕਰੀਏ ਆਪਾਂ, ਹੁਣ ਮਾਰਕੀਟ ਦੇ ਵਿੱਚ, ਸ਼ਹਿਰਾਂ ਦੇ ਵਿੱਚ ਦੁਕਾਨਾਂ ਉੱਤੇ ਸੇਲ ਕਰੀ ਜਾਂਦੇ ਆ ਬੀਜ, ਜਿਵੇਂ ਲਾਇਸੈਂਸ ਵਾਲੀ ਗੱਲ ਤੇ ਆ ਗਏ, ਉਹਨਾਂ ਕੋਲੇ ਬੀਜ ਵੇਚਣ ਦਾ ਲਾਇਸੈਂਸ ਹੁੰਦਾ, ਦੁਕਾਨ ਦਾ ਲਾਇਸੈਂਸ ਲਿਆ ਹੁੰਦਾ, ਉਹ ਹਰੇਕ ਬੀਜ ਲਿਆਉਂਦੇ।
ਹੂੰ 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 ਹੂੰ
ਹੁਣ ਜਿਵੇਂ ਤੁਸੀਂ ਇਹ ਵੱਖਰੀ ਗੱਲ ਦੱਸੀ ਵੀ ਯੂਨੀਵਰਸਿਟੀ ਅਲੱਗ ਤੋਂ ਇੱਕ ਲਾਇਸੈਂਸ ਦੇ ਰਹੀ ਹੈ, ਇਹਨੂੰ ਥੋੜ੍ਹਾ ਡਿਟੇਲ ਚ ਦੱਸੋਗੇ?
ਲਾਇਸੈਂਸ ਦਿੰਦੀ ਹੈ। ਹਾਂਜੀ ਹਾਂਜੀ। ਇਹ ਲਾਇਸੈਂਸ ਐਵੇਂ ਮਿਲਦੇ ਨੇ ਜੀ, ਇਹ ਨਹੀਂ ਕਿ ਜਣਾ ਖਣਾ ਜਾ ਕੇ ਲਾਇਸੈਂਸ ਲੈ ਲੇ।
ਹੂੰ
ਉਸ ਦੇ ਵਾਸਤੇ ਕੀ ਹੁੰਦਾ ਕਿ ਯੂਨੀਵਰਸਿਟੀ ਦਾ ਇੱਕ MOU sign ਹੁੰਦਾ, ਠੀਕ ਹੈ, ਔਰ ਉਸ ਦੇ ਉੱਪਰ ਨਾ ਆਪਾਂ ਫੀਸ ਭਰ ਕੇ ਕਿਹੜੀ ਵੈਰਾਈਟੀ ਦਾ MOU sign ਕਰ ਰਹੇ ਹਾਂ।
ਹੂੰ ਹੂੰ
ਲਗਭਗ MOU ਦੇ ਸਾਈਨ ਦੀ ਫੀਸ ਜਿਹੜੀ ਹੁੰਦੀ ਹੈ, ਇਹ ਲੱਖ ਸਵਾ ਲੱਖ ਤੋਂ ਸ਼ੁਰੂ ਹੁੰਦੀ ਹੈ, 1.5 ਲੱਖ ਤੱਕ ਹੁੰਦੀ ਹੈ। ਉਹਦੇ ਵਿੱਚ ਜੋ ਬੀਜ ਹੈ, ਕੋਈ ਯੂਨੀਵਰਸਿਟੀ ਕੁਆਂਟਲ ਬੀਜ ਦਿੰਦੀ ਹੈ, ਕੋਈ 5 ਕੁਆਂਟਲ ਦਿੰਦੀ ਹੈ, ਕੋਈ 2 ਕੁਆਂਟਲ, ਕੋਈ 20 ਕਿਲੋ ਦਿੰਦੀ ਹੈ, ਕੋਈ 5 ਕਿਲੋ ਵੀ ਦਿੰਦੀ ਹੈ।
ਹੂੰ।
5 ਕਿਲੋ ਦਾ ਵੀ ਅਸੀਂ ਲੱਖ ਲੱਖ ਰੁਪਈਆ ਭਰਿਆ, ਠੀਕ ਹੈ ਜੀ, ਲੱਖ ਰੁਪਇਆ, ਲੱਖ ਰੁਪਇਆ ਭਰਿਆ ਹੋਇਆ।
ਠੀਕ ਹੈ। 5 ਕਿਲੋ ਬੀਜ ਲੈਣ ਵਾਸਤੇ ਤੁਸੀਂ ਲੱਖ ਰੁਪਇਆ ਭਰਿਆ। ਠੀਕ ਹੈ।
ਤੇ ਉਹ ਫਿਰ ਕੀ ਹੁੰਦਾ ਜੀ, MOU sign ਹੋ ਜਾਂਦਾ, ਉਸ ਤੋਂ ਬਾਅਦ ਇੱਕ ਸਾਨੂੰ ਸਰਟੀਫਿਕੇਟ ਮਿਲਦਾ ਜਿਹਨੂੰ ਆਪਾਂ ਲਾਇਸੈਂਸ ਕਹਿ ਦਿੰਦੇ ਹਾਂ, ਠੀਕ ਹੈ।
ਹੂੰ ਹੂੰ
ਉਹ ਲਾਇਸੈਂਸ ਇਹ ਵਾਲਾ ਹੈ ਕਿ ਜਿਹਦੀ ਨਾ ਬਹੁਤ ਜ਼ਿਆਦਾ ਵੈਲਿਊ ਹੈ, ਕਿ ਹਰ ਕੰਪਨੀ ਵਾਲਾ ਇਹ ਪੈਸਾ ਨਹੀਂ ਲਾਉਂਦਾ। ਜਿਵੇਂ ਜੀ ਇਹ ਦੇਖੋ ਤੁਸੀਂ, ਕਿਸਾਨ ਵੀਰਾਂ ਦਿਖਾਓ, ਇਹ HD 3386 ਦਾ ਲਾਇਸੈਂਸ ਹੈ, ਇਹ 3385 ਦਾ ਲਾਇਸੈਂਸ ਹੈ ਔਰ ਇਹ 327 ਦਾ ਲਾਇਸੈਂਸ ਹੈ।
ਹੂੰ ਹੂੰ
ਇੱਕ ਸਾਡੇ ਕੋਲ PBW 826 ਦਾ ਲਾਇਸੈਂਸ ਹੈ ਉਹ, ਲੇਕਿਨ ਉਹਦਾ MOU sign ਹੈ, ਉਹਦਾ ਲਾਇਸੈਂਸ ਨਹੀਂ ਹੈਗਾ, ਕਿਉਂਕਿ ਲਾਇਸੈਂਸ ਉਹਨਾਂ ਨੇ ਜਾਰੀ ਨਹੀਂ ਕੀਤਾ, ਕਿਉਂਕਿ Punjab ਯੂਨੀਵਰਸਿਟੀ ਕਿਤੇ ਨਾ ਕਿਤੇ ਨਾ ਥੋੜ੍ਹਾ ਢਿੱਲੀ ਚੱਲ ਰਹੀ ਹੈ।
ਹੂੰ। ਠੀਕ ਹੈ ਜੀ।
ਔਰ 372 ਦਾ ਸਾਡੇ ਕੋਲ ਲਾਇਸੈਂਸ ਹੈ। ਹਾਂਜੀ।
ਇਹ ਕਿਸੇ ਹੋਰ ਜਿਵੇਂ ਮਾਰਕੀਟ ਦੇ ਵਿੱਚ ਦੁਕਾਨਾਂ ਤੋਂ ਇਹ ਚੀਜ਼ ਨਹੀਂ ਮਿਲੂਗੀ।
ਨਹੀਂ, ਦੁਕਾਨਾਂ ਤੋਂ ਇਹ ਚੀਜ਼ ਨਹੀਂ ਦੇਖਣ ਨੂੰ ਮਿਲੇਗੀ।
ਹੂੰ
ਦੁਕਾਨਾਂ ਵਾਲਿਆਂ ਦਾ ਮੈਂ ਸਿਸਟਮ ਦੱਸਦਾ ਕਿਸਾਨ ਵੀਰੋ ਕੀ ਹੁੰਦਾ ਹੈ।
ਹੂੰ।
ਸਾਡੇ ਕੋਲ ਵੀ ਬਥੇਰੇ ਦੁਕਾਨਦਾਰ ਫੋਨ ਕਰਦੇ ਨੇ ਵੀ ਨਹੀਂ, ਅਸੀਂ ਪਹਿਲੀ ਗੱਲ ਕਿਸੇ ਵੀ ਦੁਕਾਨਦਾਰ ਨੂੰ ਮਾਲ ਨਹੀਂ ਦਿੰਦੇ, ਇੱਥੋਂ ਹੀ ਮਿਲੇਗਾ।
ਤੁਹਾਡੇ ਕੋਲ ਮਾਲ ਚੱਕਦੇ ਹੋਣਗੇ, ਤੁਹਾਡਾ ਮਾਲ ਇੱਥੋਂ ਵਿਕੂਗਾ।
ਸਾਡਾ ਮਾਲ ਬਚਦਾ ਬਚ ਜਾਏਗਾ, ਪਰ ਪਰਮਾਤਮਾ ਦੀ ਕਿਰਪਾ ਐਸੀ ਰਹੀ ਹੈ ਕਿ ਆਪਣਾ ਹੁਣ ਮਾਲ ਨਹੀਂ ਬਚਿਆ, 4-5 ਸਾਲ ਹੋ ਗਏ, ਲੇਕਿਨ ਸਾਡਾ ਮਾਲ ਬਚ ਜਾਏਗਾ, ਪਰ ਅਸੀਂ ਦੁਕਾਨ ਦੇ ਉੱਪਰ ਮਾਲ ਨਹੀਂ ਦੇਵਾਂਗੇ, ਕਿਉਂਕਿ ਦੁਕਾਨਾਂ 'ਤੇ ਜੋ ਮਾਲ ਜਾਂਦਾ ਉਹ ਹੋਰ ਹਿਸਾਬ ਦਾ ਹੁੰਦਾ।
ਠੀਕ ਹੈ। ਹੂੰ ਹੂੰ।
ਅਸੀਂ ਇੱਥੇ ਪਿਓਰ ਬੀਜ ਵੇਚਣਾ, ਅਸੀਂ ਅਨਾਜ ਨਹੀਂ ਵੇਚਣਾ, ਕਿਉਂਕਿ ਅਸੀਂ ਚੱਕੀਆਂ ਨਹੀਂ ਲਾਈਆਂ। ਹੁਣ ਗੱਲ
ਅੱਛਾ ਬਾਈ, ਦੁਕਾਨਾਂ ਦਾ ਫਿਰ ਉਹ ਜਿਵੇਂ ਤੁਸੀਂ ਜ਼ਿਕਰ ਕੀਤਾ ਵੀ ਦੁਕਾਨਾਂ ਦਾ ਅਲੱਗ, ਉਹ ਕੀ ਡਿਫਰੈਂਸ ਆ ਫਿਰ? ਤੁਸੀਂ ਕਿਉਂ ਨਹੀਂ ਦੇ ਰਹੇ? ਜਿਵੇਂ ਹੁਣ ਇੱਕ ਬਿਜ਼ਨਸ ਦੇ ਤਰ੍ਹਾਂ ਦੇਖੀਏ ਆਪਾਂ ਮਾਰਕੀਟਿੰਗ ਕਰ ਰਹੇ ਹੈਗੇ, ਜੇ ਦੁਕਾਨ ਵਾਲਾ ਕੋਈ ਆਉਂਦਾ ਉਹ ਕੀ ਕਾਰਨ ਰਹਿ ਜਾਂਦੇ ਉਹਦੇ ਪਿੱਛੇ?
ਦੇਖੋ ਜੀ, ਦੇਖੋ ਜੀ ਕੀ ਹੁੰਦਾ, ਯੂਨੀਵਰਸਿਟੀ ਤੋਂ ਲਿਮਿਟ ਮਾਤਰਾ ਦੇ ਵਿੱਚ ਜਿਵੇਂ ਬੀਜ ਮਿਲਦੇ ਨੇ, ਕੁਆਂਟਲ, 2 ਕੁਆਂਟਲ, 5 ਕੁਆਂਟਲ, ਅਸੀਂ ਬੀਜ ਤਿਆਰ ਕਰਦੇ ਹਾਂ ਉਹਨਾਂ ਬੀਜਾਂ ਤੋਂ।
ਹੂੰ ਹੂੰ
ਹੁਣ ਮੈਂ ਪਿਛਲੇ ਸਾਲ ਤੁਸੀਂ ਲਾ ਲਓ ਵੀ 826 ਇੱਕ ਇੱਕ ਕੁਆਂਟਲ ਬੀਜ ਮਿਲਿਆ ਸੀ ਸਾਨੂੰ ਯੂਨੀਵਰਸਿਟੀ ਤੋਂ, ਤੇ ਇੱਧਰ ਆ 2024 ਦੀ ਵਿੱਚ ਜਿਹੜੀ ਆਪਾਂ ਕਟਾਈ ਕਰੀ, ਉਸ ਸਾਲ ਵੀ ਆਪਾਂ 3 ਕੁਆਂਟਲ ਯੂਨੀਵਰਸਿਟੀ ਤੋਂ ਬੀਜ ਲਿਆ 826 ਦਾ।
ਹੂੰ। ਠੀਕ ਹੈ।
ਉਹੀ ਬੀਜ ਤੋਂ ਜਿਹੜਾ ਆਪਾਂ ਬੀਜ ਤਿਆਰ ਕੀਤਾ ਹੈ 327 ਦਾ, ਜਿਹੜਾ ਕਿ ਆਪਾਂ MOU sign ਕੀਤਾ ਹੋਇਆ, ਆਪਣੇ ਕੋਲ ਲਾਇਸੈਂਸ ਹੈ 327 ਦਾ ਕਰਨਾਲ ਦਾ, ਠੀਕ ਹੈ, ਉਹਦਾ ਸਾਨੂੰ ਮਿਲਿਆ ਜੀ 5 ਕੁਆਂਟਲ ਬੀਜ।
ਠੀਕ ਹੈ। ਹੂੰ।
ਉਹ ਪਿਛਲੇ ਸਾਲ ਮਿਲਿਆ ਸੀ?
ਬਰੀਡਰ, ਹਾਂਜੀ।
ਠੀਕ ਹੈ।
ਉਹਦੇ ਤੋਂ ਜਿਹੜਾ ਬੀਜ ਤਿਆਰ ਹੋਇਆ ਸਾਡੇ ਕੋਲ, ਅਸੀਂ 12.5 ਗੱਟੇ ਸੀਗੇ ਵੀ 5 ਕੁਇੰਟਲ 'ਚ, ਤੇ 15 ਕਿੱਲੇ ਲਾਏ ਸੀ, ਉਹ 15 ਕਿੱਲਿਆਂ ਦਾ ਬੀਜ ਰੱਖਿਆ।
ਹੂੰ ਹੂੰ ਹੂੰ।
ਹੁਣ ਸਾਡੇ ਕੋਲ ਇੰਨਾ ਗ੍ਰਾਹਕ ਹੈ ਕਿ ਅਸੀਂ ਇੱਥੇ ਹੀ ਦੇ ਦਾਂਗੇ, ਅਸੀਂ ਦੁਕਾਨਾਂ 'ਤੇ ਮਾਲ ਨਹੀਂ ਦੇਵਾਂਗੇ।
ਠੀਕ ਹੈ।
ਦੁਕਾਨਾਂ 'ਤੇ ਜਿਹੜਾ ਮਾਲ ਜਾਂਦਾ ਉਹਦੇ ਵਿੱਚ ਕੀ ਹੁੰਦਾ ਹੈ ਕਿ ਕੋਈ ਮਾਲ ਕਿਤੋਂ ਲਿਆ ਹੁੰਦਾ, ਕੋਈ ਕਿਤੋਂ ਲਿਆ ਹੁੰਦਾ, ਉਹਦੀ ਕੋਈ ਐਡੀ ਪੱਕੀ ਤਸੱਲੀ ਨਹੀਂ ਹੁੰਦੀ।
ਹੂੰ
ਹਾਂ, ਕਈ ਕੰਪਨੀਆਂ ਐਸੀਆਂ ਨੇ, ਮੇਰੇ ਮਿੱਤਰ ਨੇ ਕਈ ਬੰਦੇ ਬਹੁਤ ਸੋਹਣਾ ਕੰਮ ਕਰ ਰਹੇ ਨੇ, ਬਹੁਤ ਸੋਹਣਾ, ਮੇਰੇ ਤੋਂ ਵੀ ਵਧੀਆ ਕਰ ਰਹੇ ਨੇ।
ਹੂੰ ਹੂੰ।
ਲੇਕਿਨ ਜਿਹੜਾ ਆਮ ਤੌਰ 'ਤੇ ਦੇਖਿਆ ਜਾਵੇ ਤਾਂ 60% ਦੁਕਾਨਾਂ 'ਤੇ ਅਨਾਜ ਜਾਂਦਾ, ਬੀਜ ਨਹੀਂ ਜਾਂਦਾ, ਕਿਉਂਕਿ ਆਹ ਮਸ਼ੀਨਾਂ ਨੇ ਤਾਂ ਵਧੀਆ ਮੋਟੇ-ਮੋਟੇ ਦਾਣੇ ਛਾਂਟ ਕੇ ਕੱਢ ਦੇਣੇ ਆ।
ਹਾਂ ਹਾਂਜੀ, ਹਾਂ ਬਈ, ਆਪਾਂ ਉੱਥੇ ਵੀ ਚੱਲਦੇ ਹਾਂ। ਜਿਵੇਂ ਹੁਣ ਆਪਾਂ ਦੇਖਦੇ ਹਾਂ ਵੀ ਕਿਸਾਨ ਨੇ ਘਰੇ ਇੱਕ, ਮੰਨ ਲਓ ਆਪਾਂ ਉਦਾਹਰਨ ਦੇ ਤੌਰ 'ਤੇ ਆਪਾਂ 327 ਦਾ ਬੀਜ ਲਾ ਲਈਏ, ਜਿਵੇਂ ਪਿਛਲੀ ਵਾਰ ਬਿਜਾਈ ਹੋਈ, ਉਹ ਤੋਂ ਬੀਜ ਰੱਖ ਲਿਆ ਘਰੇ, ਉਹ ਬੀਜ ਦੇ ਉੱਤੋਂ ਤੇ ਤੁਸੀਂ ਵੀ ਬੀਜ ਰੱਖ ਲਿਆ ਇੱਕ, ਕਿਸਾਨ ਉਹ ਘਰ ਵਾਲੇ ਬੀਜ ਦੇ ਵਿੱਚੋਂ ਬੀਜ ਬੀਜ ਦਿੰਦੇ ਆ, ਤੇ ਜਿਹੜਾ ਤੁਸੀਂ ਤਿਆਰ ਕਰਦੇ ਹੋ ਇਹਦੇ ਵਿੱਚ ਕੀ ਡਿਫਰੈਂਸ ਆ ਜਾਂਦਾ ਹੈ?
ਹੂੰ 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 ਹੂੰ। ਇੱਕ ਤਾਂ ਜੀ ਜਿਹੜਾ ਅਸੀਂ ਬੀਜ ਲਾਉਂਦੇ ਹਾਂ ਉਹ ਨਵਾਂ ਬੀਜ ਹੋ ਜਾਂਦਾ, ਜਿਵੇਂ ਕਿ ਦੱਸਿਆ ਮੈਂ ਤੁਹਾਨੂੰ ਯੂਨੀਵਰਸਿਟੀ ਤੋਂ ਆਇਆ, ਠੀਕ ਹੈ ਜੀ।
ਹੂੰ ਹੂੰ
ਇੱਕ ਜਿਹੜਾ ਕਿਸਾਨ ਬੀਜ ਬੀਜਦਾ ਹੈ, ਕਿਸਾਨ ਆਪਦਾ 50 ਕਿਲੋ ਬੀਜ ਪਾਵੇਗਾ ਔਰ ਸਾਡੇ ਵਾਲਾ 35 ਕਿਲੋ ਪਾਵੇਗਾ, ਉਹ ਇੱਕ ਬਰੋਬਰ ਹੈ।
ਹੂੰ
ਕਿਉਂਕਿ ਜਿਵੇਂ ਹੁਣ ਮਸ਼ੀਨਾਂ ਚੱਲਦੀਆਂ 'ਚ ਤੁਸੀਂ ਵੀਡੀਓ ਬਣਾਈ ਹੈ ਕਿ ਇਹਦੇ ਵਿੱਚ ਅਸੀਂ ਮਸ਼ੀਨਾਂ ਦੇ ਵਿੱਚ 1 ਕੁਇੰਟਲ ਬੀਜ ਪਾਵਾਂਗੇ ਤਾਂ ਸਾਨੂੰ 70 ਕਿਲੋ ਜਿਹੜਾ ਬੀਜ ਮਿਲਦਾ, 30% ਜਿਹੜਾ ਮੰਨ ਲਓ 30 ਕਿਲੋ ਬੀਜ ਹੈ ਉਹ ਟੋਟਾ ਫੋਟਾ ਹਲਕਾ ਦਾਣਾ, ਠੀਕ ਹੈ, ਉਹ ਸਭ ਨਿਕਲ ਜਾਂਦਾ ਜੀ।
ਹੂੰ ਹੂੰ ਨਿਕਲ ਜਾਂਦਾ।
ਉਸ ਕਰਕੇ ਨਾ ਅਸੀਂ ਕਹਿੰਦੇ ਹਾਂ ਵੀ ਜਿਹੜਾ ਕਿਸਾਨ ਦਾ ਬੀਜ ਹੁੰਦਾ, ਜਾਂ ਤਾਂ ਕਿਸਾਨ ਉਹਨੂੰ ਗ੍ਰੇਡਿੰਗ ਕਰਾ ਕੇ ਬੀਜੇ ਤੇ ਜਾਂ ਫਿਰ ਉਹ ਨਵਾਂ ਬੀਜੇ।
ਹੂੰ ਜੀ।
ਹਾਂਜੀ।
ਤੇ ਬਈ ਜੀ, ਜਿਵੇਂ ਹੁਣ ਸੀਡ ਦੀ ਕੁਆਲਿਟੀ ਦੀ ਗੱਲ ਹੋ ਗਈ, ਜੇ ਪ੍ਰਾਈਸ ਦੀ ਗੱਲ ਕਰੀਏ?
ਹੂੰ ਹੂੰ। ਪ੍ਰਾਈਸ ਦਾ ਦੇਖੋ ਜੀ, ਹੁਣ ਜਿਹੜੀ ਵੈਰਾਈਟੀ 'ਤੇ ਅਸੀਂ ਜ਼ਿਆਦਾ ਪੈਸਾ ਖਰਚ ਕਰਿਆ ਉਹਦਾ ਰੇਟ ਵੀ ਜ਼ਿਆਦਾ। ਜਿਵੇਂ ਹੁਣ ਮੰਨ ਕੇ ਚੱਲੋ 3385 ਹੈ, 20 ਕਿਲੋ ਬੀਜ, ਇਹ ਸਾਨੂੰ ਮੰਨ ਲਓ ਨਾ ਪੈ ਗਿਆ ਸੀ ਲਗਭਗ 2000 ਰੁਪਏ ਕਿਲੋ ਦੇ ਆਸ-ਪਾਸ ਪੈ ਗਿਆ ਸੀ, ਠੀਕ ਹੈ ਜੀ।
ਹੂੰ ਹੂੰ ਹੂੰ।
ਉਹਨੂੰ ਹੁਣ ਅਸੀਂ ਕਿੱਲੇ ਦੇ ਵਿੱਚ ਥੋੜ੍ਹਾ ਬੀਜ ਕਰਕੇ ਲਾਇਆ ਤਾਂ ਸਾਡੇ ਲਾ ਲਓ ਵੀ ਅਸੀਂ ਉਹਨੂੰ ਇੱਕ ਸੇਲ ਕਰ ਰਹੇ ਹਾਂ 125 ਰੁਪਏ ਕਿਲੋ, ਠੀਕ ਹੈ।
ਠੀਕ।
ਉਹ ਵੀ ਕਿਸਾਨਾਂ ਨੂੰ ਕਹਿੰਦੇ ਆ ਵੀ ਤੁਸੀਂ 10 ਕਿਲੋ 20 ਕਿਲੋ ਲੈ ਕੇ ਜਾਓ, ਜ਼ਿਆਦਾ ਨਹੀਂ, ਆਪਦਾ ਬੀਜ ਬਣਾਓ।
ਹੂੰ
ਜਿਵੇਂ 327 ਹੈ, 327 ਦਾ ਸਾਡਾ ਪ੍ਰਾਈਜ਼ ਹੈ ਜਿਹੜਾ ਗੱਟੇ ਦਾ 1600 ਰੁਪਏ ਗੱਟਾ ਹੈ।
ਹੂੰ
370 71 ਹੈ, ਉਹਨਾਂ ਦਾ 1680 ਰੁਪਏ ਦਾ ਹੈ ਜੀ। ਔਰ 3386 ਦਾ 1900 ਰੁਪਏ ਦਾ ਗੱਟਾ ਜੀ।
ਹੂੰ
ਔਰ ਰਹਿ ਗਿਆ 187, 222, 303 ਔਰ 2851, ਇਹਨਾਂ ਦਾ 1400 ਦਾ ਗੱਟਾ ਜੀ 40 ਕਿਲੋ ਦਾ।
ਹੂੰ।
ਹਾਂਜੀ।
ਬਾਈ ਜੀ, ਇੱਕ ਡਾਊਟ ਹੋਰ ਆ, ਜਿਵੇਂ ਤੁਸੀਂ ਜਿਹੜੀ ਬੀਜ ਦੀ ਸਿਲੈਕਸ਼ਨ ਕਿਵੇਂ ਕਰਦੇ ਹੋ? ਕਟਿੰਗ ਵੇਲੇ ਕੰਬਾਈਨ ਚੱਲੀ ਜਾਂਦੀ ਹੈ, ਇੱਕ ਕਿੱਲੇ ਦੇ ਵਿੱਚ ਤੁਸੀਂ 327 ਬੀਜੀ ਹੋਈ ਹੈ, ਇੱਕ 'ਚ 826 ਬੀਜੀ ਹੋਈ ਹੈ।
ਹੂੰ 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 ਹੂੰ
ਜਿਵੇਂ ਹੁਣ ਆਮ ਤਾਂ ਮਸ਼ੀਨ ਜਾਂਦੀ ਹੈ, ਕਿੱਲਾ ਵੱਢ ਕੇ ਦੂਜੇ 'ਚ ਐਂਟਰ ਹੋ ਜਾਂਦੀ ਹੈ, ਤੇ ਇਹਦਾ ਵਗੈਰਾ ਕੀ ਸਿਸਟਮ ਰਹਿੰਦਾ ਫਿਰ ਤੁਹਾਡਾ?
ਹੂੰ ਹੂੰ ਹੂੰ। ਦੇਖੋ ਜੀ, ਪਤਾ ਕੀ ਹੈ, ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਵੀ ਕਿੱਲਾ ਕਿੱਲਾ, ਕਦੇ ਵੀ ਅਸੀਂ ਇਸ ਤਰ੍ਹਾਂ ਕਣਕ ਨਹੀਂ ਬੀਜਦੇ।
ਹੂੰ।
ਕਣਕ ਅਸੀਂ ਜਿਹੜੀ ਬੀਜ ਵਾਲੀ ਬੀਜਾਂਗੇ, ਉਹ ਇੱਦਾਂ ਬੀਜਾਂਗੇ ਵੀ 10-15 ਕਿੱਲੇ ਇਕੱਠੇ ਨੇ, ਇੱਕ ਇੱਕ ਥਾਂ ਤੇ ਚੱਲੀ ਜਾਵੇ।
ਵੀ ਮਸ਼ੀਨ ਇੱਕ ਥਾਂ 'ਤੇ ਚੱਲੀ ਜਾਵੇ।
ਇੱਕ ਵੈਰਾਈਟੀ ਜਦੋਂ ਆਪਾਂ ਵੱਢ ਲਈ, ਦੂਜੀ ਵੈਰਾਈਟੀ ਨੂੰ ਲਾਉਣਾ ਤਾਂ ਉਹਦੇ ਵਿੱਚ ਕੀ ਹੈ ਜੀ, ਆਪਾਂ ਪਹਿਲਾਂ ਮਸ਼ੀਨ ਬਿਲਕੁਲ ਸਾਫ਼ ਕਰ ਲਈ, ਫਿਰ ਕੰਬਾਈਨ ਦਾ ਇੱਕ ਵਾਰੀ ਉੱਪਰੋਂ ਗੇੜਾ ਲਾ ਲੈਣਾ ਕਿੱਲੇ ਦਾ, ਠੀਕ ਹੈ ਜੀ।
ਹੂੰ ਹੂੰ।
ਉਸ ਤੋਂ ਬਾਅਦ ਫਿਰ ਟੈਂਕੀ ਖਾਲੀ ਕਰ ਲਈ।
ਇੱਕ ਟੈਂਕੀ ਖਾਲੀ ਕਰ ਦਿਓ ਤੁਸੀਂ।
ਹਾਂ, ਇੱਕ ਟੈਂਕੀ ਖਾਲੀ ਕਰ ਲਈ। ਉਸ ਤੋਂ ਬਾਅਦ ਦੇਖੋ ਜੀ, ਮਸ਼ੀਨ ਦੇ ਵਿੱਚ ਕੁਝ ਨਹੀਂ ਰਹਿੰਦਾ, ਕਿਉਂਕਿ ਫਿਰ ਜਿਵੇਂ ਮੰਨ ਲਓ ਆਪਾਂ ਹੁਣ 10-12 ਕਿੱਲਿਆਂ ਦੀ ਕਟਾਈ ਕਰਵਾਉਣੀ ਹੈ, ਤਾਂ ਉਹਦੇ ਵਿੱਚ ਜੇ ਕੰਬਾਈਨ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਬੀਜ ਵੀ ਰਹੂਗਾ ਤਾਂ ਅੱਧਾ ਕਿੱਲੋ ਰਹੂਗਾ, ਕਿਉਂਕਿ ਉੱਤੋਂ ਦੀ ਜਦੋਂ ਗੇੜਾ ਆ ਜਾਂਦਾ ਤਾਂ ਲਗਭਗ ਸਾਰੀ ਮਸ਼ੀਨ ਸਾਫ਼ ਹੋ ਜਾਂਦੀ ਹੈ।
ਹੂੰ ਹੂੰ। ਜੀ,
ਹਾਂਜੀ
ਠੀਕ ਹੈ। ਤੇ ਬਾਈ ਜਿਵੇਂ ਆਪਣਾ ਹੁਣ ਸੈਟਅਪ ਲੱਗਿਆ ਹੋਇਆ ਹੈਗਾ, ਇਹ ਸੈਟਅਪ ਕਿਵੇਂ ਵਰਕ ਕਰਦਾ ਗਾ, ਥੋੜ੍ਹਾ ਦੱਸੋਗੇ?
ਹਾਂਜੀ। ਇਹ ਦੇਖੋ ਜੀ, ਮੈਂ ਤੁਹਾਨੂੰ ਦੱਸਦਾ, ਇੱਥੇ ਅਸੀਂ ਜਿਵੇਂ ਕਿ ਬੀਜ ਪਾਉਂਦੇ ਆ, ਇੱਥੋਂ ਇਹ ਹੈ ਜੀ ਪ੍ਰੀ ਕਲੀਨਰ।
ਹੂੰ ਹੂੰ
ਇਸ ਤੋਂ ਬਾਅਦ ਇਹਦੇ ਵਿੱਚ ਤਿੰਨ ਜਾਲੀਆਂ ਲੱਗੀਆਂ ਨੇ ਜੀ। ਇੱਕ ਤਾਂ ਇੱਥੋਂ ਜਿਹੜਾ ਕਿ ਮੱਖੀ ਨਿਕਲਦੀ ਹੈ, ਔਰ ਇੱਕ ਜਿਹਨੂੰ ਆਪਾਂ ਡੰਡਲ ਕਹਿ ਦਿੰਦੇ ਹਾਂ, ਡੰਡਲ ਨਿਕਲਦਾ ਜੀ, ਕੁੰਡੀਆਂ, ਠੀਕ ਹੈ ਜੀ।
ਹੂੰ। ਕੁੰਡੀਆਂ ਕਹਿ ਦਿੰਦੇ ਆਪਾਂ। ਹੂੰ
ਇੱਥੋਂ ਨਿਕਲਦਾ ਜੀ ਗੁੱਲੀ ਡੰਡਾ ਔਰ ਟੋਟਾ, ਠੀਕ ਹੈ ਜੀ।
ਹੂੰ।
ਇੱਥੋਂ ਨਿਕਲਦਾ ਜੀ ਗੁੱਲੀ ਡੰਡਾ ਔਰ ਬਾਥੂ, ਇਹ ਪਰਲੀ ਸਾਈਡ ਚਲੇ ਜਾਂਦਾ। ਇਹ ਹੈ ਜੀ ਸਾਡੇ ਕੋਲ ਮਸ਼ੀਨ ਹੈ ਜੀ ਸੁਪਰ ਗੋਲਡ, ਰੇਡੀਐਂਟ ਇਕੋਪੇਮੈਂਟ ਦੀ ਇਹ ਮਸ਼ੀਨ ਹੈ 2 ਟਨ ਦੀ, ਜੋ ਕਿ ਕਿਸੇ ਕੋਲ ਨਹੀਂ ਹੈਗੀ ਸੁਪਰ ਗੋਲਡ।
ਠੀਕ ਹੈ। ਹੂੰ। ਠੀਕ ਹੈ
ਜਿਨ੍ਹਾਂ ਕੋਲ ਹੈ ਉਹ ਅਲੱਗ ਮਸ਼ੀਨਾਂ ਨੇ, ਇਹ ਸੁਪਰ ਗੋਲਡ ਕਿਸੇ ਕੋਲ ਨਹੀਂ ਹੈਗੀ।
ਜੀ।
ਇਹ ਟੋਟਾ ਫੋਟਾ ਜਿਹੜਾ ਬਰੀਕ ਦਾਣਾ ਉਹ ਕੱਢ ਦਿੰਦੀ ਹੈ।
ਹੂੰ
ਉਸ ਤੋਂ ਬਾਅਦ ਫਿਰ ਇਹ ਮੈਂ ਤੁਹਾਨੂੰ ਦਿਖਾਣਾ ਇਸ ਤਰ੍ਹਾਂ ਦਾ, ਠੀਕ ਹੈ ਜੀ। ਅੱਗੇ ਫਿਰ ਇਹ ਆ ਜਾਂਦਾ ਜੀ, ਕੋਈ ਮੱਖੀ ਹੈ, ਇਹ ਮੱਖੀ ਨੂੰ ਕੱਢ ਦਿੰਦੀ ਹੈ।
ਹੂੰ
ਜਿੱਦਾਂ ਕਿ ਆਹ ਦੇਖੋ ਜੀ, ਇਸ ਤਰ੍ਹਾਂ ਦੀ ਮੱਖੀ ਆ ਗਈ ਕੋਈ, ਜਾਂ ਵਿੱਚ ਕੋਈ ਜਿਵੇਂ ਨਿੰਮ ਦੀਆਂ ਡੋਡੀਆਂ ਹੁੰਦੀਆਂ ਨੇ ਉਹਨਾਂ ਦਿਨਾਂ 'ਚ ਖੇਤਾਂ ਦੇ ਵਿੱਚ, ਜਾਂ ਡੰਡਲ ਹੋ ਗਏ ਜਾਂ ਪੱਤੇ ਪੁੱਤੇ, ਉਹਨੂੰ ਕੱਢ ਦਿੰਦੀ।
ਹੂੰ
ਇਹ ਜਿਹੜਾ ਫਿਰ ਰਹਿ ਗਿਆ ਹਲਕਾ ਦਾਣਾ ਜਾਂ ਵਿੱਚ ਛੋਟਾ ਦਾਣਾ, ਉਹਨੂੰ ਕੱਢ ਦਿੰਦੀ ਹੈ।
ਹੂੰ
ਫਿਰ ਨਾ ਇਹ ਹੁੰਦਾ ਕਿ ਆਪਾਂ ਨੂੰ ਪਤਾ ਕਣਕ ਦੇ ਵਿੱਚ ਵੀ ਸੁੰਡੀ ਲੱਗ ਜਾਂਦੀ ਹੁੰਦੀ ਹੈ ਦਾਣ ਜਦੋਂ ਨਿਸਾਰਾ ਲੈਂਦੀ ਹੈ।
ਹੂੰ
ਇਹ ਜੀ ਜਿਹਨੂੰ ਸੁੰਡੀ ਲੱਗ ਜੇ ਜਾਂ ਜਿਹਨੂੰ ਸੁਸਰੀ ਪੈ ਜੇ ਉਹ ਦਾਣਾ, ਜਾਂ ਕੋਈ ਦਾਣਾ ਹਲਕਾ ਹੁੰਦਾ ਜਾਂ ਜਿਹਦਾ ਢਿੱਡ ਜਾਂ ਖਾਲੀ ਹੁੰਦਾ, ਵੀ ਇਹ ਕਮ ਸੇ ਕਮ 10-12 ਤਰ੍ਹਾਂ ਦੇ ਦਾਣੇ ਕੱਢਦੀ ਹੈ, ਠੀਕ ਹੈ ਜੀ।
ਹੂੰ
ਫਿਰ ਉਸ ਤੋਂ ਬਾਅਦ ਸਾਡੇ ਕੋਲ ਆ ਜਾਂਦਾ ਜੀ ਇਹ ਇੰਡੀਅਨ ਸਿਲੰਡਰ, ਠੀਕ ਹੈ।
ਹੂੰ।
ਇਹ ਇੰਡੀਅਨ ਸਿਲੰਡਰ, ਇਹ ਗੋਲ ਚੱਕਰ ਜਿਹਾ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਕਰਦਾ ਜੀ ਦੋ ਕੰਮ। ਇੱਕ ਤਾਂ ਕੱਢਦਾ ਜੀ ਚੋਬਾ ਝੋਨੇ ਦੇ ਵਿੱਚੋਂ, ਠੀਕ ਹੈ ਜੀ, ਤੇ ਕਣਕ ਦੇ ਵਿੱਚੋਂ ਇਹ ਕੱਢਦਾ ਜੀ ਦੋ ਫਾੜ ਦਾਣੇ। ਮੈਂ ਤੁਹਾਨੂੰ ਦਿਖਾਣਾ ਜੀ ਦੋ ਫਾੜ ਦਾਣੇ, ਆਹ ਦੇਖੋ ਜੀ, ਦੋ ਫੜ ਦਾਣੇ, ਜਿਵੇਂ ਇਹ ਦੋ ਫੜ ਦਾਣੇ, ਇਸ ਤਰ੍ਹਾਂ ਦੇ ਦਾਣੇ, ਇਹ ਇਸ ਤਰ੍ਹਾਂ ਦੇ ਦਾਣੇ ਕੱਢਦਾ ਜੀ। ਅੱਗੇ ਫਿਰ ਇਹ ਆਪਣਾ ਆ ਗਿਆ ਜੀ ਗ੍ਰੈਵਿਟੀ। ਇਹ ਗ੍ਰੈਵਿਟੀ ਦਾ ਕੰਮ ਕੀ ਹੁੰਦਾ ਜੀ? ਪੁਰਾਣੇ ਸਮੇਂ ਦੇ ਵਿੱਚ ਆਪਣੇ ਜਿਹੜੇ ਕਿ ਛੱਜ ਨੂੰ ਜ਼ਿਆਦਾ ਯੂਜ਼ ਕਰਦੇ ਹੁੰਦੇ ਸੀ।
ਹੂੰ
ਇਹ ਜਿਹੜਾ ਕਿ ਛੱਜ ਤਰ੍ਹਾਂ ਕੰਮ ਕਰਦਾ, ਇਹ ਇੱਕ ਨਾ ਵਾਈਬ੍ਰੇਸ਼ਨ, ਬਹੁਤ ਜ਼ਿਆਦਾ ਵਾਈਬ੍ਰੇਸ਼ਨ ਆਉਂਦੀ ਹੈ ਕੰਪਨੀ ਨੂੰ।
ਹੂੰ
ਔਰ ਇਸ ਦੇ ਥੱਲੇ ਜਿਹੜਾ ਨਾ ਤਿੰਨ ਫੈਨ ਲੱਗੇ ਹੋਏ ਨੇ, ਪੱਖੇ, ਜਿਨ੍ਹਾਂ ਦੀ ਬਹੁਤ ਜ਼ਿਆਦਾ ਹਵਾ ਹੈ।
ਜੀ।
ਉਹ ਕੀ ਕਰਦਾ ਜੀ, ਜਿਹੜਾ ਹੌਲਾ ਦਾਣਾ ਹੋਊਗਾ ਇੱਧਰਲੀ ਸਾਈਡ ਲੈ ਆਊ ਔਰ ਵਾਈਬ੍ਰੇਸ਼ਨ ਨਾਲ ਜਿਹੜਾ ਭਾਰਾ ਦਾਣਾ ਹੈ ਉਹ ਤੁਹਾਨੂੰ ਚਲਾ ਜਾਵੇਗਾ।
ਹੂੰ
ਜਿਹੜਾ ਇੱਧਰ ਦਾਣਾ ਆਵੇਗਾ ਉਹ ਪ੍ਰੋਪਰ ਸਹੀ ਦਾਣਾ ਹੈ, ਜਿਹੜਾ ਇੱਧਰ ਦਾਣਾ ਆਵੇਗਾ ਉਹ ਹਲਕਾ ਦਾਣਾ ਹੈ।
ਠੀਕ ਹੈ,
ਉਹ ਹਲਕੇ ਦਾਣਾ ਜਿਹੜਾ ਵਿੱਚ ਰਹਿ ਜਾਂਦਾ ਇਹਦੇ ਵਿੱਚ, ਫਿਰ ਇਹਨੂੰ ਦੁਬਾਰੇ ਪਿੱਛੇ ਜਾ ਕੇ ਦੁਬਾਰੇ ਪਾ ਦੇਣਾ।
ਠੀਕ। ਮੰਨ ਲਓ 6-7 ਸਟੈਪ ਹੋ ਕੇ ਫਿਰ ਜਿਹੜਾ ਹੈਗਾ ਗ੍ਰੇਡਿੰਗ ਹੋ ਕੇ ਬਿਜਾਈ ਵਾਲਾ ਵੀ ਤਿਆਰ ਕਰ ਦਿੰਦੇ।
ਹਾਂਜੀ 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 ਹਾਂਜੀ
ਅੱਛਾ ਬਾਈ, ਜਿਵੇਂ ਹੁਣ ਇੱਕ beej ਪਾ ਲਿਆ ਤੁਸੀਂ ਤੇ ਫਿਰ ਜੇ ਹੋਰ ਵੈਰਾਈਟੀ ਪਾਉਣੀ ਹੈਗੀ, ਫਿਰ ਤੁਸੀਂ ਇਹਦੀ ਕਲੀਨਿੰਗ ਵਗੈਰਾ ਦਾ ਕੀ ਸਿਸਟਮ ਰਹਿੰਦਾ?
ਹਾਂਜੀ। ਦੇਖੋ ਜੀ, ਇਹ ਜਿਹੜੀਆਂ ਮਸ਼ੀਨਾਂ ਨੇ ਨਵੇਂ ਯੁੱਗ ਦੀਆਂ 2024 ਮਾਡਲ ਮਸ਼ੀਨਾਂ ਨੇ।
ਹੂੰ
ਪਹਿਲੇ ਪੁਰਾਣੇ ਸਮੇਂ ਦੇ ਵਿੱਚ ਕਹਿੰਦੇ ਨੇ ਕਿ ਜਿਹੜੀਆਂ ਮਸ਼ੀਨਾਂ ਹੁੰਦੀਆਂ ਸੀ beej ਸਾਫ਼ ਕਰਨ ਵਾਲੀਆਂ, ਇੱਕ ਇੱਕ ਦਿਨ ਖਾ ਜਾਂਦੀ ਹੈ ਸਾਫ਼ ਸਫਾਈ ਕਰਨ।
ਹੂੰ ਉਹ ਖੋਲ੍ਹਣੀ ਪੈਂਦੀ ਸੀਗੀ।
ਇਹਨਾਂ ਉਹ ਖੋਲਣੀਆਂ ਬਹੁਤ ਔਖੀਆਂ ਸੀ, ਖੋਲਣ ਤੇ ਟਾਈਮ ਲੱਗਦਾ ਸੀ।
ਹਾਂ,
ਇਹ ਸਿਰਫ ਨਾ 15 ਮਿੰਟਾਂ ਦੇ ਵਿੱਚ ਵਿੱਚ ਸਾਫ਼ ਹੋ ਜਾਂਦੀ ਸਾਰੀਆਂ ਮਸ਼ੀਨਾਂ, ਕਿਉਂਕਿ ਇਹਨਾਂ ਦੀਆਂ ਜਾਲੀਆਂ ਆਟੋਮੈਟਿਕ ਬਟਨ ਹੈਗੇ ਨੇ, ਬਟਨ ਦੱਬੋ ਜਾਲੀਆਂ ਬਾਹਰ, ਉਸ ਤੋਂ ਬਾਅਦ ਖਾਲੀ ਚਲਾ ਦਿਓ, ਠੀਕ ਹੈ।
ਠੀਕ ਹੈ। ਹੂੰ
ਜਿੰਨਾ ਵੀ ਤੁਹਾਡਾ ਚੋਬਾ ਵਿੱਚ ਰਹਿ ਗਿਆ, ਮੰਨ ਲਓ ਚੋਬਾ ਹੀ ਕਹਿ ਸਕਦੇ ਹਾਂ ਆਪਾਂ ਉਹਨੂੰ, ਜਿਹੜਾ ਬਾਅਦ 'ਚ ਆਪਾਂ ਹੋਰ ਵੈਰਾਈਟੀ ਕਰਨੀ ਹੈ ਤਾਂ ਉਹ ਸਾਰੇ ਦਾ ਸਾਰਾ ਆਪਣੇ ਆਪ ਹੀ ਥੱਲੇ ਆ ਜਾਂਦਾ, ਗਿਰ ਜਾਂਦਾ।
ਹੂੰ ਹੂੰ
ਖਾਲੀ ਚਲਾ ਦਿਓ, ਇੱਕ ਵੀ ਦਾਣਾ 10 ਮਿੰਟਾਂ ਤੁਸੀਂ ਖਾਲੀ ਚਲਾ ਦੋਗੇ, 10 ਮਿੰਟਾਂ ਦੇ ਵਿੱਚ ਇੱਕ ਵੀ ਦਾਣਾ ਤੁਹਾਨੂੰ ਸਾਰੀ ਮਸ਼ੀਨ ਦੇ ਵਿੱਚ ਕਿਤੇ ਨਹੀਂ ਦਿਖਾਈ ਦੇਵੇਗਾ।
ਹੂੰ ਸਾਰੀ ਮਸ਼ੀਨ ਕਲੀਨ ਹੋ ਜਾਂਦੀ। ਕਿਹੜੀ ਕਿਹੜੀ ਵੈਰਾਈਟੀ ਕਣਕ ਦੀ ਲੈ?
ਸਾਡੇ ਕੋਲ ਜੀ ਹੁਣ ਅਸੀਂ ਆ ਜਿਹੜਾ ਫਰੋਜੀ ਕਲਰ ਦੇ ਵਿੱਚ ਕੱਢ ਰਹੇ ਹਾਂ, ਇਹ ਸਾਡੀ ਜੀ 826 ਹੈ।
ਹੂੰ
826 ਦਾ ਇਹ ਫਾਊਂਡੇਸ਼ਨ beej ਹੈ ਜੀ। ਦਾਣੇ ਤੁਸੀਂ ਦਿਖਾਓ ਕਿਸਾਨ ਵੀਰਾਂ ਨੂੰ, ਬਹੁਤ ਸੋਹਣੇ ਦਾਣੇ ਨੇ।
ਠੀਕ ਹੈ। ਤੇ ਹੋਰ ਬਾਈ ਜੀ ਕਿਹੜਾ ਕਿਹੜਾ ਵੀ ਰੈਡੀ ਹੋ ਗਿਆ ਜਾਂ ਕਰਨਾ ਹਲੇ?
ਸਾਡੇ ਕੋਲ ਜੀ ਜਿਹੜੇ beej ਹੁਣ ਇਸ ਟਾਈਮ ਰੈਡੀ ਨੇ ਉਹ 327, 826, 372 ਔਰ 3386, 3385, 303, ਇਹ ਜਿਹੜੇ beej ਰੈਡੀ ਨੇ ਸਾਡੇ ਕੋਲ।
ਹੂੰ ਠੀਕ ਹੈ।
ਹਾਂਜੀ
ਤੇ ਜੇਕਰ ਕੋਈ ਕਿਸਾਨ ਭਾਈ ਨੂੰ ਚਾਹੀਦਾ ਹੋਵੇ ਵੀ, ਉਹਦਾ ਕੀ ਪ੍ਰੋਸੀਜਰ ਰਹੂਗਾ ਫਿਰ?
ਹਾਂ, ਬਸ ਕਿਸਾਨ ਇੱਥੇ ਆਵੇ ਸਾਡੇ, ਅਗਰ ਹਾਂ ਸਾਡੇ ਨਾ ਸਕਰੀਨ ਦੇ ਉੱਪਰ ਜਿਹੜਾ ਨੰਬਰ ਚੱਲ ਰਿਹਾ 9466060291, ਅਗਰ ਅਸੀਂ ਫੋਨ ਕਿਸਾਨ ਵੀਰੋ ਨਹੀਂ ਚੱਕ ਸਕਦੇ, ਤੁਸੀਂ ਇਹਨਾਂ ਨੂੰ ਇਸ ਨੰਬਰ ਨੂੰ ਸੇਵ ਕਰਕੇ WhatsApp ਤੇ ਤੁਸੀਂ ਹੈਲੋ ਲਿਖੋ, ਤੁਹਾਡੇ ਕੋਲ ਸਾਡੇ ਪਿੰਡ ਦੀ ਸਾਰੀ ਡਿਟੇਲ ਪਹੁੰਚ ਜਾਏਗੀ, ਸਾਡਾ ਐਡਰੈਸ ਕਿੱਥੇ ਹੈ, ਠੀਕ ਹੈ, ਵੈਰਾਈਟੀ ਦਾ ਰੇਟ, ਕਿਹੜੀ ਵੈਰਾਈਟੀ ਤੁਸੀਂ ਲੈਣੀ ਹੈ ਉਹਦਾ ਸਾਰਾ ਰੇਟ ਉੱਥੇ ਆ ਜਾਏਗਾ, ਗੱਟੇ ਦਾ ਰੇਟ ਕੀ ਹੈ, ਕਿਲੋ ਦਾ ਰੇਟ ਕੀ ਹੈ, ਸਭ ਤੁਹਾਡੇ ਕੋਲ ਪਹੁੰਚ ਜਾਏਗਾ।
ਸਿੱਧਾ ਇੱਥੇ ਹੀ ਆਉਣਾ ਪੈਣਾ ਉਹਨੂੰ? ਹੂੰ ਹੂੰ ਸੋ ਬਿਲਕੁਲ ਜੀ, ਜੇ ਕਈ ਵਾਰ ਕਿਸੇ ਦਾ ਫੋਨ ਨਹੀਂ ਅਟੈਂਡ ਕੀਤਾ ਜਾਂਦਾ ਤਾਂ ਤੁਸੀਂ WhatsApp ਦੇ ਉੱਪਰ ਮੈਸੇਜ ਜ਼ਰੂਰ ਛੱਡੋ ਤੇ ਬਾਈ ਤੁਹਾਨੂੰ ਰਿਪਲਾਈ ਜ਼ਰੂਰ ਕਰਨਗੇ। ਤੇ ਬਾਈ ਜੀ, ਕੋਈ ਸੀਡ ਦੀ ਗਾਰੰਟੀ ਵਗੈਰਾ ਵੀ ਦਿੰਦੇ ਹੋ? ਜਿਵੇਂ ਮਾਰਕੀਟ ਦੇ ਵਿੱਚ ਤਾਂ ਜ਼ਿਆਦਾਤਰ ਇਹੀ ਹੁੰਦਾ ਗਾ, ਪੈਸੇ ਦੇ kisaan ਜਾਂਦਾ ਕੈਸ਼ ਤੇ ਲੈ ਕੇ, ਉਦੋਂ ਬਾਅਦ ਬਾਤ ਨਹੀਂ ਪੁੱਛਦੇ ਕੋਈ।
ਬਿਲਕੁਲ ਜੀ, ਸੀਡ ਦੀ ਦੇਖੋ ਜੀ, ਕਿਸ ਦੁਕਾਨਾਂ ਤੇ ਕੀ ਹੁੰਦਾ, ਅਸੀਂ ਦੇਖਦੇ ਆ ਰਹੇ ਹਾਂ ਕਿ ਹਰ ਸਾਲ ਕੋਈ ਨਾ ਕੋਈ ਦੁਕਾਨ ਵਾਲੇ ਨਾਲ ਪੰਗਾ ਪੈਂਦਾ ਕਿਸੇ ਨਾ ਕਿਸੇ ਜ਼ਿਮੀਂਦਾਰ ਦਾ।
ਹੂੰ ਹੂੰ
ਉੱਥੇ ਕੀ ਹੁੰਦਾ, ਦੁਕਾਨਦਾਰ ਦੀ ਵੀ ਗਲਤੀ ਨਹੀਂ ਹੁੰਦੀ, ਦੁਕਾਨਦਾਰ ਨੂੰ ਵੀ ਨਹੀਂ ਪਤਾ ਹੁੰਦਾ ਕਿ ਗੱਟੇ ਦੇ ਵਿੱਚ ਕੀ ਪਾਇਆ ਹੈ।
ਬਿਲਕੁਲ, ਕਿਉਂਕਿ ਉਹਨਾਂ ਨੇ ਚੱਕਿਆ ਹੁੰਦਾ ਮਾਲ, ਪਿੱਛੋਂ ਚੱਕਿਆ ਹੁੰਦਾ, ਉਹਨਾਂ ਕੋਲੇ ਆ ਜਾਂਦਾ ਗਾ।
ਹਾਂ, ਉਹਨਾਂ ਨੇ ਅੱਗੇ ਚੱਕਿਆ ਹੁੰਦਾ। ਅਸੀਂ ਆਪ ਬਿਜਾਈ ਕਰਵਾਉਂਦੇ ਹਾਂ, ਆਪ ਪੈਕਿੰਗ ਕਰਵਾਉਂਦੇ ਹਾਂ, ਆਪ ਨਾਲ ਲੱਗ ਕੇ ਕੰਮ ਕਰਾਉਂਦੇ ਹਾਂ, ਠੀਕ ਹੈ, ਆਪ ਹੀ ਪੈਕਿੰਗ ਕਰਦੇ ਹਾਂ, ਆਪ ਦੀਆਂ ਮਸ਼ੀਨਾਂ ਦੇ ਵਿੱਚ ਆਪ ਗ੍ਰੇਡਿੰਗ ਕਰਕੇ, ਆਪ ਲੇਬਲ ਲਾ ਕੇ, ਜਰਮੀਨੇਸ਼ਨ ਟੈਸਟਿੰਗ ਰਿਪੋਰਟ ਐਨਾਲਿਸਟ ਤੋਂ ਕਰਵਾ ਕੇ, ਠੀਕ ਹੈ, ਜਿਹੜੀ haryana ਸਰਕਾਰ ਵੱਲੋਂ ਹੁੰਦੀ ਹੈ, ਉਸ ਤੋਂ ਪਾਸ ਕਰਵਾਉਣ ਤੋਂ ਬਾਅਦ ਹੀ ਜਿਹੜਾ ਅਸੀਂ ਬੀਜ ਵੇਚਦੇ ਹਾਂ।
ਹੂੰ ਹੂੰ ਜੀ, ਠੀਕ ਹੈ।
ਹਾਂਜੀ,
ਸੋ ਜੀ, ਇਹ ਬਹੁਤ ਵਧੀਆ ਗੱਲ ਆ, ਜਿਵੇਂ ਬਾਈ ਹੋਰਾਂ ਦੀ ਦੇਖ ਰੇਖ ਦੇ ਵਿੱਚ ਆ ਜਿਹੜਾ ਇਹ ਸਾਰਾ ਬੀਜ ਆ ਤਿਆਰ ਕੀਤਾ ਜਾਂਦਾ ਗਾ, ਇਹਦੇ ਵਿੱਚ ਜਿਹੜੀ ਕਿ ਗਲਤੀ ਵਾਲੀ ਗੁੰਜਾਇਸ਼ ਬਹੁਤ ਘੱਟ ਜਾਂਦੀ ਹੈਗੀ। ਤੇ ਜੇਕਰ ਤੁਹਾਨੂੰ ਵੀ ਵਧੀਆ ਕੁਆਲਿਟੀ ਦਾ ਬੀਜ ਚਾਹੀਦਾ ਗਾ, ਮਾਰਕੀਟ ਪ੍ਰਾਈਸ ਨਾਲੋਂ ਸਸਤਾ ਹੀ ਹੋਣਾ, ਕਿਉਂਕਿ ਮਾਰਕੀਟ ਦੇ ਵਿੱਚ ਦੁਕਾਨਾਂ ਦੇ ਉੱਪਰ ਪਿੱਛੋਂ ਮਾਲ ਆਉਂਦਾ, ਮਾਰਜਨ ਦੇ ਕਰਕੇ ਉਹਨਾਂ ਨੇ ਸੇਲ ਕਰਨਾ ਹੀ ਹੁੰਦਾ ਗਾ। ਪਰ ਤੁਸੀਂ ਇੱਥੇ ਪਹੁੰਚੋ, ਬੀਜ ਦੀ ਕੁਆਲਿਟੀ ਦੇਖੋ, ਤੁਸੀਂ ਨਿਰਾਸ਼ ਨਹੀਂ ਹੋਵੋਗੇ। ਤੇ ਬਾਈਆਂ ਨਾਲ ਕੰਟੈਕਟ ਜ਼ਰੂਰ ਕਰੋ ਜਿਨ੍ਹਾਂ ਜਿਨ੍ਹਾਂ ਨੂੰ ਵੀ ਕਣਕ ਦੀ ਬਿਜਾਈ ਵਾਸਤੇ ਬੀਜ ਚਾਹੀਦਾ ਗਾ। ਸੋ ਠੀਕ ਆ ਬਾਈ ਜੀ, ਬਹੁਤ ਬਹੁਤ ਧੰਨਵਾਦ ਟਾਈਮ ਕੱਢਣ ਲਈ।
ਠੀਕ ਹੈ, ਧੰਨਵਾਦ ਜੀ। ਠੀਕ।
ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਵੀ ਤੁਸੀਂ ਕਣਕ ਦੀ ਕਿਹੜੀ ਵੈਰਾਈਟੀ ਹੈ ਜਿਹੜੀ ਤੁਸੀਂ ਆਪਦੇ ਖੇਤ ਦੇ ਵਿੱਚ ਬੀਜਣ ਜਾ ਰਹੇ ਹੋ।